ਤੁਸੀਂ ਦੇਖੋ, ਦੋ ਘੰਟੇ ਦੀ ਫਿਲਮ ਹਰ ਟਾਈਮ ਤੁਸੀਂ ਹੱਸ ਵੀ ਨਹੀਂ ਸਕਦੇ ਨਾ, ਕਹਾਣੀ ਵੀ ਨਾਲ ਜਾਣੀ ਜ਼ਰੂਰੀ ਹੈ।
ਨਹੀਂ ਹੱਸੇ।
ਮੈਂ ਚਾਹੁੰਦਾ ਕਿ ਹੱਸਦੇ ਤਾਂ ਠੀਕ ਹੈ ਕਿ ਫਿਲਮਾਂ ਸਾਡੀਆਂ ਕਹਾਣੀਆਂ ਮਿਸ ਕਰ ਜਾਂਦੀਆਂ ਨਾ, ਘੈਂਟ ਹੀ ਬਣਾਉਣਾ, ਹੱਸਣ ਵੀ ਲੋਕ, ਰੁਕਣ ਵੀ, ਪੌਜ਼ ਵੀ ਲੈਣ, ਸਾਹ ਲੈਣ, ਪਾਣੀ ਪੀਣ, ਫਿਰ ਹੱਸਣ।
ਇਹ ਫਿਲਮ ਅਸੀਂ ਜੈਨੂਅਨ ਕਹਿ ਰਹੇ ਹਾਂ ਵੀ ਸੱਚੀ ਗੱਲ ਆ ਕਿ ਇੱਦਾਂ ਦੀਆਂ ਫਿਲਮਾਂ ਰੁਕਣੀਆਂ ਨਹੀਂ ਚਾਹੀਦੀਆਂ।
Thank you ਭਾਜੀ, thank you so much. ਜੇ ਤੁਹਾਨੂੰ ਇੱਦਾਂ ਲੱਗਦਾ ਨਾ, ਅਸੀਂ ਮਿਹਨਤ ਕੀਤੀ ਹੈ, ਹੁਣ ਦੇਖੋ ਲੋਕ ਕਿੰਨਾ ਪਿਆਰ ਕਰਦੇ ਸੀ, ਇੰਜੋਏ ਤਾਂ ਪੂਰਾ ਕਰਨਗੇ ਹੀ ਕਰਨਗੇ। ਉਹੀ ਗੱਲ ਕਿ ਨਾਲ ਨਾਲ ਵਾਰ-ਵਾਰ ਦੇਖਣੇ ਸੀ।
ਤੇ ਫਿਲਮ ਖਤਮ ਹੋਈ ਆ Oye Bhole Oye। ਆ ਬਾਈ ਨੇ ਕਿਹਾ ਸੀ ਨਾ ਵੀ ਜਦੋਂ ਫਿਲਮ ਖਤਮ ਹੋ ਗਈ ਤਾਂ ਆਪਾਂ ਕਹਾਂਗੇ Oye Bhole ਹਾਏ ਓਏ, ਉਹ ਗੱਲ ਸੱਚੀ ਹੋ ਗਈ ਵੀ ਮਤਲਬ ਫਿਲਮ ਦੇਖਣ ਤੋਂ ਬਾਅਦ ਸਾਰਿਆਂ ਦੇ ਦਿਲ ਤੇ ਦਿਮਾਗ ਦੇ ਵਿੱਚ ਇਹ ਗੱਲ ਜ਼ਰੂਰ ਆਈ ਆ।
ਹਾਂ,
ਪਹਿਲਾਂ ਤਾਂ ਮੈਂ ਕਹਿੰਦਾ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
Thank you ਭਾਜੀ, thank you. ਤੁਹਾਨੂੰ ਵਧੀਆ ਵਧੀਆ ਲੱਗੀ?
ਬਿਲਕੁਲ ਵਧੀਆ ਲੱਗੀ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਡਿਸਕਸ਼ਨ ਇੱਥੇ ਇਹ ਗੱਲ ਨਹੀਂ ਬਣਦੀ ਆ ਵੀ ਜਦੋਂ ਨਵੇਂ ਫਿਲਮ ਮੇਕਰ ਆਉਂਦੇ ਆ ਜਾਂ ਇੱਕ ਅੱਛੀ ਫਿਲਮ ਬਣਦੀ ਆ, ਮੇਰੀ ਕੋਸ਼ਿਸ਼ ਇਹ ਹੈ ਜਦੋਂ ਤੁਸੀਂ ਕਹਿੰਦਾ ਤੁਸੀਂ ਹਰ ਇੱਕ ਨੂੰ ਆਸਕਰ ਕਹਿ ਦਿੰਦੇ ਆ ਨਾ, ਇਹ ਫਿਲਮ ਅਸੀਂ ਜੈਨੂਅਨ ਕਹਿ ਰਹੇ ਆ ਵੀ ਸੱਚੀ ਗੱਲ ਆ ਤੇ ਇੱਦਾਂ ਦੀਆਂ ਫਿਲਮਾਂ ਰੁਕਣੀਆਂ ਨਹੀਂ ਚਾਹੀਦੀਆਂ।
Thank you ਭਾਜੀ, thank you so much. ਜੇ ਤੁਹਾਨੂੰ ਇੱਦਾਂ ਲੱਗਦਾ ਨਾ, ਅਸੀਂ ਮਿਹਨਤ ਕੀਤੀ ਹੈ, ਹੁਣ ਦੇਖੋ ਲੋਕ ਕਿੰਨਾ ਪਿਆਰ ਕਰਦੇ ਸੀ, ਇੰਜੋਏ ਤਾਂ ਪੂਰਾ ਕਰਨਗੇ ਹੀ ਕਰਨਗੇ। ਉਹੀ ਗੱਲ ਕਿ ਨਾਲ ਨਾਲ ਵਾਰ-ਵਾਰ ਦੇਖਣੇ ਸੀ, ਉਸ ਗੱਲ ਤੇ ਅਸੀਂ ਪੂਰਾ ਫੋਕਸ।
ਜਦੋਂ ਨਾ ਆਪਾਂ ਸਟਾਰਟ ਕਰਦੇ ਆ ਕੋਈ ਵੀ ਪ੍ਰੋਜੈਕਟ, ਚਲੋ ਇੱਦਾਂ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਜਦੋਂ ਵੀ ਆਪਾਂ ਕੋਈ ਪ੍ਰੋਜੈਕਟ ਮਤਲਬ ਐਜ਼ ਏ ਪ੍ਰੋਡਿਊਸਰ ਤੁਸੀਂ ਬਣਾਉਣ ਲੱਗਦੇ ਆ ਨਾ, ਮੈਨੂੰ ਲੱਗਦਾ ਉਦੋਂ ਬੰਦੇ ਦਾ ਮਾਈਂਡਸੈਟ ਬਹੁਤ ਚੇਂਜ ਹੁੰਦਾ। ਜਦੋਂ ਤੁਸੀਂ ਕਹੋ ਅਸੀਂ ਸਾਰੀ ਨਵੀਂ ਟੀਮ ਲਈ ਆ, ਕਿਤੇ ਨਾ ਕਿਤੇ ਡਰ ਤਾਂ ਹੁੰਦੇ ਆ ਵੀ ਯਾਰ ਇੱਕ ਸਬਜੈਕਟ ਲੈ ਕੇ ਚੱਲੇ ਆ ਵੀ ਸਿਰਫ ਕਾਮੇਡੀ ਜ਼ੋਨ ਨਹੀਂ ਰੱਖਣਾ, ਲੋਕੀ ਇਹ ਨਾ ਸੋਚਣ ਵੀ jagjeet sandhu ਆਇਆ ਤਾਂ ਸਿਰਫ ਹਸਾ ਕੇ ਚੱਲ ਜਾਊਗਾ।
ਕਿੰਨਾ ਕੁ ਹੱਸੇ ਹੋ ਫਿਲਮ ਦੇ ਵਿੱਚ?
ਬਹੁਤ ਜ਼ਿਆਦਾ।
ਫੇਰ ਉਹ ਚੀਜ਼ ਆ, ਤੁਸੀਂ ਦੇਖੋ ਦੋ ਘੰਟੇ ਦੀ ਫਿਲਮ ਹਰ ਟਾਈਮ ਤੁਸੀਂ ਹੱਸ ਵੀ ਨਹੀਂ ਸਕਦੇ ਨਾ, ਕਹਾਣੀ ਵੀ ਨਾਲ ਜਾਣੀ ਜ਼ਰੂਰੀ ਹੈ।
ਨਹੀਂ ਹੱਸੇ।
ਮੈਂ ਚਾਹੁੰਦਾ ਕਿ ਹੱਸਦੇ ਤਾਂ ਠੀਕ ਹੈ ਕਿ ਫਿਲਮਾਂ ਸਾਡੀਆਂ ਕਹਾਣੀਆਂ ਮਿਸ ਕਰ ਜਾਂਦੀਆਂ ਨਾ, ਹਨਾ, ਉਹ ਕਈ ਵਾਰ ਜ਼ਿਆਦਾ ਸ਼ੋਰ ਸ਼ਰਾਬਾ ਹੋ ਜਾਂਦਾ, ਸਾਨੂੰ ਲੱਗਿਆ ਇਦਾਂ ਦਾ ਨਹੀਂ ਬਣਾਉਣਾ, ਘੈਂਟ ਹੀ ਬਣਾਉਣਾ, ਹੱਸਣ ਵੀ ਲੋਕ, ਰੁਕਣ ਵੀ, ਪੌਜ਼ ਵੀ ਲੈਣ, ਸਾਹ ਲੈਣ, ਪਾਣੀ ਪੀਣ, ਫਿਰ ਹੱਸਣ। ਸੋ ਇਸ ਚੀਜ਼ ਤੇ ਜ਼ਿਆਦਾ
ਬਈ ਜੇ ਜਗਜੀਤ ਬਾਈ ਖੁਦ ਹੀ ਬਹੁਤ ਕ੍ਰੀਏਟਿਵ ਪਰਸਨ ਆ, ਮਤਲਬ ਇਹਦੇ ਮੈਨੂੰ ਲੱਗਦਾ ਬਹੁਤ ਇਨਪੁਟਸ ਰਹਿੰਦੇ ਹੋਣਗੇ, ਇਹਨਾਂ ਨੂੰ ਕਨਵਿੰਸ ਕਰਨਾ ਸੌਖਾ ਸੀ ਹਰ ਇੱਕ ਸੀਨ ਲਈ ਵੀ ਆਹ ਚੀਜ਼ ਓਕੇ ਆ ਜਾਂ ਨਹੀਂ?
ਤੇ ਜੀ ਕਨਵਿੰਸਿੰਗ ਵਾਲੀ ਜਾਂ ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ, ਕਿ ਸਭ ਪਹਿਲਾਂ ਤੈਅ ਕਰ।
ਡਿਸਕਸ਼ਨਸ ਡਿਸਕਸ਼ਨ
ਡਿਸਕਸ਼ਨ 'ਚ ਵੀ ਤੁਸੀਂ ਉੱਥੇ ਫਸਦੇ ਹੋ ਜਦੋਂ ਕਿਸੇ ਅੰਦਰ ਕੋਈ ਕੰਪਲੈਕਸ ਹੋਵੇ। ਹੁਣ ਐਜ਼ ਅ ਰਾਈਟਰ ਮੇਰੇ ਅੰਦਰ ਕੋਈ ਕੰਪਲੈਕਸ ਹੀ ਨਹੀਂ ਸੀ ਕਿ ਵੀ ਮੈਂ ਇੱਕ ਚੀਜ਼ ਲਿਖਾਂ ਤੇ ਇਹਨਾਂ ਨੂੰ ਉਹਦੇ ਤੇ ਕਨਵਿੰਸ ਕਰਨਾ, ਉਹ ਕੰਪਲੈਕਸ ਹੀ ਨਹੀਂ ਸੀ। ਅਸੀਂ ਓਪਨ ਕਰਕੇ ਚੱਲੇ ਸੀ, ਕਿਉਂਕਿ ਵੈਸੇ ਸਾਡਾ ਜਿਹੜਾ ਹੈਗਾ ਸੀ ਬਹੁਤ ਟਾਈਮ ਤੋਂ ਪਹਿਲਾਂ ਤੋਂ ਪਲਾਨ ਕਰ ਰਹੇ ਸੀ। ਬਾਈ ਮੈਨੂੰ ਬਹੁਤ ਟਾਈਮ ਤੋਂ ਪਹਿਲਾਂ ਕਹਿ ਰਹੇ ਸੀ ਕਿ ਅਸੀਂ ਫਿਲਮ ਲਿਖਣੀ ਆ, ਭੋਲੇ ਲਿਖਣੀ ਆ, ਤਾਂ it's a team work. ਤੇ ਮੈਨੂੰ ਲੱਗਦਾ ਕਿ ਜਦੋਂ ਟੀਮ ਵਰਕ ਹੁੰਦਾ ਉੱਥੇ ਫਸਦੇ ਨਹੀਂ ਹੈਗੇ ਤੁਸੀਂ, ਔਰ ਕ੍ਰੀਏਟੀਵਿਟੀ ਈਵਨ ਜ਼ਿਆਦਾ ਬਿਹਤਰ ਆਉਂਦੀ ਆ ਫਿਲਮਾਂ 'ਚ ਨਾ। ਜੇ ਤੁਸੀਂ ਹੁਣ ਮੈਂ ਕਹਾਂ ਕਿ ਮੈਂ ਸਿਰਫ ਸਕ੍ਰਿਪਟ ਲਿਖਤੀ ਤੇ ਸਕ੍ਰਿਪਟ ਲਿਖ ਕੇ ਮੈਂ ਉਹਨਾਂ ਨੂੰ ਕਹਤਾ ਕਿ ਬਾਈ ਐਂ ਕਰੋ, ਤੇ ਵਰਿੰਦਰ ਨੇ ਵੀ ਕਹਤਾ ਕਿ ਐਂ ਬਣਾਓ, ਉਹ ਨਹੀਂ ਹੁੰਦਾ, ਕਿਉਂਕਿ ਕ੍ਰੀਏਟਿਵ ਪਰਸਨ ਆ ਸਾਰੇ ਔਰ ਹਰ ਬੰਦੇ ਦੀ ਇਨਵੋਲਵਮੈਂਟ ਹੁੰਦੀ ਆ। ਜੇ ਹੁਣ ਜਗਜੀਤ ਬਾਈ ਨੇ ਐਕਟਰ ਵਧੀਆ, ਤਾਂ ਇਹਨਾਂ ਨੂੰ ਰਾਈਟਿੰਗ ਦਾ ਪਹਿਲਾਂ ਪਤਾ ਹੋਊਗਾ ਕਿਉਂਕਿ ਉਹ ਬੇਸ ਆ।
ਬਿਲਕੁਲ
ਮੈਨੂੰ ਲੱਗਦਾ ਕਿ ਐਕਟਰ ਬਹੁਤ ਕਮਾਲ ਦਾ ਰਾਈਟਰ ਹੁੰਦਾ, ਤੇ ਹੌਲੀ ਹੌਲੀ ਮੈਨੂੰ ਲੱਗਦਾ ਕਿ ਅਸੀਂ ਤਾਂ ਸਿੱਖੇ ਹੀ ਆ, ਸਿੱਖ ਰਹੇ ਆ, ਤੇ ਜਿੰਨਾ ਕੁ ਮੈਥੋਂ ਐਫਰਟ ਹੋਇਆ ਮੈਂ ਕਰ ਪਾਇਆ। ਹੋਪ ਸੋ ਮੈਨੂੰ ਲੱਗਦਾ ਕਿ ਮੈਂ ਸ਼ਾਇਦ ਇਹਨਾਂ ਦੀ ਉਮੀਦਾਂ ਦੇ ਖਰਾ ਉਤਰ ਪਾਇਆ। ਤੇ ਵਧੀਆ।
ਇਹ ਤੁਸੀਂ ਦੱਸਣਾ ਹੁਣ।
ਹਾਂ।
ਕਿਵੇਂ ਲੱਗੇ ਡਾਇਲੌਗ ਫਿਲਮ?
ਇਹ ਤਾਂ ਇਹੀ ਹੈ, ਮੈਨੂੰ ਤਾਂ ਸਭ ਤੋਂ ਬੈਸਟ ਉਹ ਲੱਗਾ, ਕਹਿੰਦੇ ਘਰੇ ਜਾਣਾ, ਕਹਿੰਦਾ ਨਾ ਮੇਰੇ ਬਾਪੂ ਨੇ ਨਹੀਂ ਮੰਨਣਾ, ਮਤਲਬ ਉਹੀ ਤਾਂ ਬਹੁਤ ਤਾੜੀ। ਉਹ ਇਹ ਵੀ ਇੰਸਟੀਟਿਊਸ਼ਨਲ ਕਮੇਡੀ ਹੈ, ਇਹ ਨਹੀਂ ਵੀ ਪੰਚ ਕਢਾ ਕੇ ਮਾਰਿਆ। ਇਹ ਇਹ ਜਿਹੜੀਆਂ ਕੰਪਨੀਆਂ ਆ, ਜਿਹੜੀਆਂ ਆਪਾਂ ਕਹਿੰਦੇ ਨਾ ਰੀਅਲ ਸਟੇਟ ਵਾਲੀਆਂ, ਇਹਨਾਂ 'ਚ ਇੰਨੀ ਕਨਵਿੰਸਿੰਗ ਪਾਵਰ ਹੈਗੀ ਆ ਕਿ ਇਹਨਾਂ ਨੇ ਬਹੁਤ ਸਾਰੇ ਪਿੰਡਾਂ ਨੂੰ ਕਨਵਿੰਸ ਕਰ ਲਿਆ ਕਿਤੇ ਨਾ ਕਿਤੇ। ਮੈਨੂੰ ਇਹ ਲੱਗਦਾ ਵੀ ਫਿਲਮ ਦੇਖਣ ਤੋਂ ਬਾਅਦ ਤੁਹਾਡਾ ਮਾਈਂਡਸੈਟ ਹੋਊਗਾ ਵੀ ਲੋਕੀ ਤਾਂ ਇੱਕ ਵਾਰੀ ਸੋਚਣਗੇ ਜ਼ਰੂਰ, ਕਿਉਂਕਿ ਇਹਨਾਂ ਨੇ ਵੀ ਕਿਹੜਾ ਹਟਣਾ ਆ ਪਿੰਡਾਂ ਚ ਆਉਣੋਂ ਵੀ ਹਾਂ ਤੁਸੀਂ ਆਹ ਚੀਜ਼ ਨੂੰ ਕਰੋ। ਮੈਨੂੰ ਲੱਗਦਾ ਵੀ ਲੋਕੀ ਕਿਤੇ ਨਾ ਕਿਤੇ ਸੋਚਣਗੇ ਵੀ ਹਾਂ ਵੀ ਗੱਲ ਤਾਂ ਇਹ ਸਹੀ ਹੈ।
ਹਾਂ, ਫਿਰ ਸਾਡੀ ਫਿਲਮ ਦੀ ਕਾਮਯਾਬੀ ਹੋਊਗੀ ਜੇ ਕੋਈ ਫਿਲਮ ਦੇਖ ਕੇ ਕਹਿ ਦੋ ਵੀ ਮੈਂ ਆਪਣੀ ਜ਼ਮੀਨ ਨਹੀਂ ਵੇਚਣੀ, ਤਾਂ ਇਸ ਤੋਂ ਵੱਡੀ ਸਾਡੇ ਲਈ ਖੁਸ਼ੀ ਕੀ ਹੋ ਸਕਦੀ ਹੈ?
ਤੇ ਭਾਜੀ ਬਹੁਤ ਬਹੁਤ ਮੁਬਾਰਕਾਂ, ਜ਼ਿਆਦਾ ਟਾਈਮ ਲਵਾਂਗੇ ਆਪਾਂ, ਬੈਠਦੇ ਕਿਸੇ ਦਿਨ ਜ਼ਰੂਰ ਮਿਲਾਂਗੇ।
Thank you ਬਾਈ। ਆਰਾਮ ਨਾਲ ਬੈਠਾਂ ਕਦੇ। Thank.